YouTube channel ਤੇ। ਤਰੀਕ ਬਈ ਅੱਜ ਹੋ ਗਈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਆਪਾਂ ਆਏ ਹਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਵੀ ਜਿਹੜੇ ਸੱਤ ਵੱਜ ਕੇ ਅਠਾਈ ਮਿੰਟ ਹੋ ਚੁੱਕੇ ਆ ਤੇ ਪੂਰੇ ਵੀ ਸਾਢੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਣੀ ਆ। ਤੇ ਬਾਕੀ ਅੱਜ ਦੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਕੱਲ੍ਹ ਦੇ ਰੇਟ ਦੀ ਗੱਲ ਕਰਦੇ ਹਾਂ ਵੀ ਕੱਲ੍ਹ ਦਾ ਟੌਪ ਰੇਟ ਕੀ ਰਿਹਾ। ਕੱਲ੍ਹ ਵੀ ਜਿਹੜੀ ਪੰਜ ਸੌ ਰੁਪਏ ਜਿਹੜੀ ਇੱਕ ਟਰਾਲੀ ਲੱਗੀ ਸੀ, ਆਮ ਬਈ ਜਿਹੜਾ ਰੇਟ ਆ ਸਾਢੇ ਕੁ ਚਾਰ ਸੌ ਦੇ ਆਸ-ਪਾਸ ਹੀ ਚੱਲਿਆ। ਤੇ ਬਾਕੀ ਅੱਜ ਦਾ ਰੇਟ ਆਪਾਂ ਦੇਖਾਂਗੇ ਬਈ ਕਿੱਥੋਂ ਤੱਕ ਜਾਂਦਾ। ਤੇ ਬੋਲੀ ਦਾ ਵੀ ਟਾਈਮ ਹੁੰਦਾ ਸਵੇਰੇ ਸਾਢੇ ਸੱਤ ਵਜੇ। ਤੇ ਨਾਲ ਦੀ ਨਾਲ ਬਈ ਹਰੇ ਚਾਰੇ ਦੇ ਰੇਟ ਦੀ ਆਪਾਂ ਗੱਲ ਕਰ ਲੈਂਦੇ ਹਾਂ। ਹਰੇ ਚਾਰੇ ਦਾ ਰੇਟ ਵੀ ਕੱਲ੍ਹ ਤਿੰਨ ਸੌ ਚਾਲੀ ਦੇ ਆਸ-ਪਾਸ ਜਿਹੜਾ ਕੱਲ੍ਹ ਹਰਾ ਚਾਰਾ ਵਿਕਿਆ ਤੇ ਤਿੰਨ ਸੌ ਤੋਂ ਲੈ ਕੇ। ਤੇ ਬਾਕੀ ਅੱਜ ਬਈ ਤਰੀਕ ਜਿਹੜੀ ਹੋ ਚੁੱਕੀ ਹੈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ, ਕੋਟਕਪੂਰੇ ਮੰਡੀ ਸਵੇਰ ਦੇ ਜਿਹੜੇ ਸੱਤ ਵੱਜ ਕੇ ਉਨੱਤੀ ਮਿੰਟ ਹੁਣ ਹੋ ਚੁੱਕੇ ਆ ਤੇ ਪੂਰੇ ਵੀ ਸਾਢੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਣੀ ਹੈ। ਤੇ ਅੱਜ ਬਈ ਜਿਹੜੀਆਂ ਟਰਾਲੀਆਂ ਆਈਆਂ ਦੋ ਦੋ ਚਾਰ ਪੰਜ ਛੇ ਸੱਤ ਅੱਠ ਨਗ ਬਈ ਹੁਣ ਤੱਕ ਜਿਹੜੇ ਆਏ ਆ ਹਲੇ। ਤੇ ਬਾਕੀ ਬਈ ਗਾਹਕ ਤੁਸੀਂ ਦੇਖ ਸਕਦੇ ਹੋ ਤੇ ਰੇਟ ਵੀ ਅੱਜ ਦਾ ਜਿਹੜਾ ਦੇਖਾਂਗੇ ਬਈ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੇ ਡੇਲੀ ਦਾ ਵੀ ਰੇਟ ਹੁੰਦਾ ਤੇ ਕੱਲ੍ਹ ਦੇ ਰੇਟ ਵੀ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਸਾਢੇ ਕੁ ਚਾਰ ਸੌ ਦੇ ਆਸ-ਪਾਸ ਚੱਲਿਆ ਤੇ ਇੱਕ ਟਰਾਲੀ ਬਈ ਜਿਹੜੀ ਲੱਗੀ ਸੀ ਪੰਜ ਸੌ ਨੂੰ। ਤੇ ਹਰੇ ਚਾਰੇ ਦਾ ਰੇਟ ਬਈ ਉਹੀ ਜਿਹੜਾ ਸਾਢੇ ਕੁ ਤਿੰਨ ਸੌ, ਤਿੰਨ ਸੌ ਚਾਲੀ ਰੁਪਏ ਤੱਕ ਬਈ ਕੱਲ੍ਹ ਜਿਹੜਾ ਹਰਾ ਚਾਰਾ ਵਿਕਿਆ। ਸਵੇਰੇ ਜਿਹੜੀ ਗਿਆਰਾਂ ਵਜੇ ਬਈ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਹੈ ਹਰੇ ਚਾਰੇ ਦੀ, ਇਸੇ ਜਗ੍ਹਾ 'ਤੇ ਬੋਲੀ ਉਹ ਲੱਗਦੀ ਹੈ ਤੇ ਇਸੇ ਜਗ੍ਹਾ 'ਤੇ ਬਈ ਜਿਹੜੀ ਤੂੜੀ ਦੀ ਬੋਲੀ ਹੁੰਦੀ ਆ, ਤੂੜੀ ਦੀ ਜਿਹੜੀ ਬੋਲੀ ਹੁੰਦੀ ਹੈ ਸਵੇਰੇ ਸਾਢੇ ਸੱਤ ਵਜੇ। ਤੇ ਚੱਲਦੇ ਹਾਂ ਵੀ ਆਪਾਂ ਵੀ ਪਹਿਲੀ ਟਰਾਲੀ ਵੱਲ ਤੇ ਦੇਖਾਂਗੇ ਬਈ ਅੱਜ ਦਾ ਜਿਹੜਾ ਕੀ ਰੇਟ ਰਹਿਣ ਵਾਲਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਲੋ ਵੀ ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ, ਕੋਟਕਪੂਰੇ ਤੂੜੀ ਦੀ ਬੋਲੀ ਦੇ ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ ਤੇ ਦੇਖਦੇ ਆ ਵੀ ਕੀ ਰੇਟ ਰਹੂਗਾ ਅੱਜ।
ਲਾਲੀ ਲਾਲੀ ਬਈ।
ਆ ਜਾ ਬਾਈ, ਅੰਦਰ ਦੀ ਤੂੜੀ ਬੋਲੋ ਓਏ, ਬੋਲੋ ਹੀ ਬੋਲੋ।
ਸਾਢੇ ਤਿੰਨ ਸੌ ਕਹਿ ਯਾਰ, ਆਪੇ ਬੋਲੀ ਜਾਣਗੇ ਆਪੇ।
ਸਾਢੇ ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ ਹੀ, ਕੋਈ ਗੱਲ ਨਹੀਂ।
ਕੀ ਉਹਨਾਂ ਜ਼ੋਰ ਲਾਈ ਜਾਂਦੇ ਪਹਿਲਾਂ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ ਹੋਣਗੇ, ਬਵੰਜਾ ਨਹੀਂ ਹੋਣੇ। ਪਚਵੰਜਾ, ਸੱਠ, ਪੈਂਹਠ,
ਗੁੜ ਦੇ ਚੱਲੇ।
ਸੱਤਰ, ਪਝੱਤਰ। ਬਾਈ ਟਰਾਲੀ ਕਿਹਦੀ ਆ? ਮਾਲ ਸਰ ਜਾਏਗਾ, ਅੱਠ ਸੌ ਰੁਪਇਆ ਕਿਰਾਇਆ ਨਾਲ। ਹਾਂ ਬਾਈ,
ਤੇਜੀ ਆ ਗਿਆ।
ਕਿੱਥੇ?
ਪੰਜ
ਬਾਂਦਰ ਜਟਾਣਾ ਪੰਜ ਸੌ ਰੁਪਇਆ ਲੈਣਗੇ ਜੀ।
ਬਾਂਦਰ ਜਟਾਣਾ, ਬਾਂਦਰ ਜਟਾਣਾ।
ਆਹੀ ਹੈ ਤੇ ਇੱਥੇ ਹਰੀ ਨੂੰ ਆਉਣਗੇ। ਹਾਂ ਹਾਂ
ਨਹੀਂ ਬਈ ਨਹੀਂ, ਆ ਵਾੜਿਆਂ ਤੋਂ ਗਾਂ, ਵਾੜਿਆਂ ਵਾੜਿਆਂ ਤੋਂ ਗਾਂ
ਆ ਨਾ ਯਾਰ ਮਾਰ
ਇੱਧਰ ਆ ਬਾਂਦਰ ਜਟਾਣਾ ਭਰਾਵਾ।
ਗੋਲੀ ਵਾੜੀ ਪੈ ਜਾਣਾ ਗਾਂ, ਗੋਲੀ ਵਾੜੀ ਪੈ ਜਾਣਾ, ਗੋਲੀ ਵਾੜੀ ਪੈ ਜਾਣੀ, ਗੋਲੀ ਵਾੜੀ ਪੈ ਜਾਣੀ।
ਦੱਸੋ ਬਈ, ਜਾਏਗਾ ਕਿ ਨਹੀਂ ਜਾਏਗਾ? ਨਹੀਂ ਜਾਂਦਾ ਬਈ। ਮਾਲ ਸਰ
ਹਾਂ, ਕਿਰਾਇਆ ਦੇਣਾ ਹੀ ਬੜਾ।
ਕਿਰਾਇਆ ਤਾਂ ਦੇਊਗਾ ਹੀ। ਪਝੱਤਰ ਰੁਪਏ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਰੁਪਏ। ਬੋਲਾਂ ਬਈ ਕਿੰਨੇ ਬਈ?
ਦਸ
ਜਾਂਦਾ ਨਹੀਂ ਉਹ, ਨਹੀਂ ਜਾਂਦਾ ਉਹ ਨਾ।
ਇਹ ਵਜਣ
ਨੱਬੇ ਰੁਪਏ ਬੋਲਾਂਗੇ ਨਾ, ਤਿੰਨ ਸੌ ਨੱਬੇ ਰੁਪਏ।
ਲੋ ਵੀ ਤਿੰਨ ਸੌ ਤੇ ਨੱਬੇ ਰੁਪਏ ਵੀ ਵਿਕੀ ਇਹ। ਲੈ ਜੀ ਕਿਸਾਨ ਵੀਰੋ, ਤਰੀਕ ਅੱਜ ਹੋ ਗਈ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੇ ਕੋਟਕਪੂਰੇ ਬਈ ਸਵੇਰ ਦੇ ਸਾਢੇ ਸੱਤ ਵੱਜ ਚੁੱਕੇ ਆ।
ਹੈਂ
ਦੇਖਦੇ ਹਾਂ ਵੀ ਤੂੜੀ ਦਾ ਕੀ ਰੇਟ ਅੱਜ ਜਾਊ।
ਕਿਹਦੀ ਆ ਬਾਈ?
ਚੈੱਕ ਕਰ ਸਕਦੇ।
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਾਈ। ਸਾਢੇ ਤਿੰਨ ਸੌ ਹੀ, ਸਾਢੇ ਤਿੰਨ ਸੌ, ਸਾਢੇ
ਤਿੰਨ ਸੌ ਸੱਠ, ਤਿੰਨ ਸੌ ਸੱਠ,
ਸੱਠ ਰੁਪਏ, ਸੱਤਰ ਰੁਪਏ, ਪਝੱਤਰ, ਅੱਸੀ, ਤਿੰਨ ਸੌ ਅੱਸੀ ਰੁਪਏ, ਪਚਾਸੀ, ਨੱਬੇ, ਚਾਰ ਸੌ ਪੰਜ, ਦਸ, ਵੀਹ, ਚਾਰ ਸੌ ਵੀਹ ਰੁਪਏ ਬੋਲਾਂਗੇ ਨੇ, ਚਾਰ ਸੌ ਵੀਹ ਰੁਪਏ ਬਾਈ ਜੀ।
ਪਝੱਤਰ।
ਲੋ ਵੀ ਚਾਰ ਸੌ ਤੇ ਵੀਹ ਰੁਪਏ ਵੀ ਅੰਦਰ ਦੀ ਤੂੜੀ ਸੀ ਇਹ।
ਸੂਏ ਦੇ ਨਾਲ ਨੱਥੇ ਦੇ
ਆਹ ਤੂੜੀ ਲੱਗੀ ਆ ਵੀ ਚਾਰ ਸੌ ਵੀਹ ਰੁਪਏ।
ਨੱਥੇ ਵਾਲੇ ਦਾ ਬਾਈ ਦਾ ਮੈਂ ਜਾਣਦਾ
ਨਾਲ ਹੀ ਉੱਥੇ ਜਾਣਾ। ਇਹ ਨਹੀਂ ਨਾ ਜਾ।
ਜਾਣ ਜੂਗਾ ਹੁਣ।
ਨਹੀਂ ਬਈ, ਉਹ ਹਾਂ ਹਾਂ ਨੰਬਰ ਲੈ ਦੇ ਬਾਈ ਦਾ। ਹੈਂ
ਇਹ ਹੋਈ ਹੋਈ ਆ ਬਈ।
ਕਿਵੇਂ
ਇਹ ਉਹ ਗੱਲ ਹੋਈ ਵੀ ਆ ਪਹਿਲਾਂ ਇਹਨਾਂ ਦੀ।
ਐ ਨਹੀਂ ਹੋਣੀ ਬਈ, ਜਿਹੜੀ ਲਾਈਨ 'ਚ ਖੜੀ ਉਹਦੀ ਬੋਲੀ ਹੋਊਗੀ।
ਇਹ ਇੱਥੇ ਆ ਗਈ, ਵੱਧ ਕੇ ਲੈਣੇ ਨਾ ਲੈਣੇ
ਹਾਂ, ਜਾਂ ਪਹਿਲਾਂ ਲੈ ਜਾ ਕਰੋ।
ਨਹੀਂ, ਇਹ ਤੋੜਦੇ ਹੀ ਮੈਂ ਕਿਹਾ ਯਾਰ ਨਾ ਤੋੜ।
ਆ। ਬੋਲੋ ਜੇ ਰੇਟ ਮਰਜ਼ੀ ਲੈ।
ਹਾਂਜੀ, ਸਾਢੇ ਤਿੰਨ ਸੌ ਹੀ।
ਕੀ ਕਹਿੰਦੇ ਸੀ? ਉਹ ਕੋਈ ਹੋਈ ਯਾਰ।
ਹਾਂਜੀ, ਸਾਢੇ ਤਿੰਨ ਸੌ ਜੀ। ਕਿੰਨੇ ਹੋਈ ਆ?
ਚਲ ਕੋਈ ਨਹੀਂ, ਕੋਈ ਨਹੀਂ,
ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਚਾਰ ਸੌ ਪੱਚੀ ਬੋਲਾਂਗੇ ਨੇ। ਚਾਰ ਸੌ ਪੱਚੀ ਰੁਪਏ ਬਾਈ ਫੇਰ ਜਾਊਗੀ।
ਉੱਥੇ ਜੋ ਉੱਥੇ ਇਸ ਟਾਈਮ ਹੁੰਦੇ ਹੀ
ਲੋ ਵੀ ਚਾਰ ਸੌ ਤੇ ਪੱਚੀ ਰੁਪਏ ਲੱਗੀ ਹੈ ਵੀ ਇਹ।
ਮੁੜ ਕੇ ਇੱਧਰ ਵੀ ਸੌ ਉਹ ਤੁਸੀਂ ਗੱਲ ਨਹੀਂ ਸਮਝਦੇ ਜੀ, ਉਵੇਂ ਸੌ ਲੱਗਣਾ ਵੀ ਫੇਰ ਮੁੜ ਕੇ ਜਾਂ ਵੀ ਫੇਰ ਨੱਥੇ ਵਾਲੀ ਆ।
ਕਿਹੜਾ ਪਿੰਡ ਬਾਈ? ਬਾਹਰ ਦੀ ਆ।
ਇਹ ਤੂੜੀ ਅੰਦਰਲੀ ਪਰ ਹੈ ਬਾਹਰ ਨਾ ਮਾਰ।
ਬੋਲੋ ਬਈ, ਤੂੜੀ ਨੂੰ ਵੇਖ ਕੇ ਗਿੱਲੀ ਗੁੱਲੀ ਨਾ ਹੋਵੇ ਵਿੱਚ ਬਾਈ।
ਨਹੀਂ, ਗਿੱਲੀ ਨਹੀਂ ਬਿਲਕੁਲ।
ਬੋਲੋ ਹੀ ਬੋਲੋ। ਰੂਪ ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਪੰਜ, ਦਸ, ਪੰਦਰਾਂ, ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾਂਗੇ। ਸੱਠ, ਤਿੰਨ ਸੌ ਸੱਠ ਬੋਲਦਾ ਕੋਈ? ਪੈਂਹਠ, ਸੱਤਰ, ਅੱਸੀ, ਤਿੰਨ ਸੌ ਅੱਸੀ ਬੋਲਾਂਗੇ ਨਾ। ਤਿੰਨ ਸੌ ਅੱਸੀ ਰੁਪਏ ਬਾਈ।
ਲੋ ਵੀ ਇਹ ਤੋਂ ਟਰਾਲੀ ਲੱਗੀ ਹੈ ਵੀ ਤਿੰਨ ਸੌ ਤੇ ਅੱਸੀ ਰੁਪਏ।
ਤੇ ਕੁਆਲਿਟੀ
ਤੇ ਕੁਆਲਿਟੀ ਤੁਹਾਨੂੰ ਦਿਖਾਉਂਦੇ ਆ। ਆਹ ਵੀ ਤੂੜੀ ਲੱਗੀ ਹੈ ਤਿੰਨ ਸੌ ਅੱਸੀ, ਦੇਖ ਸਕਦੇ ਹੋ ਤੁਸੀਂ।
ਆ ਕੀ ਆ ਬਾਈ?
ਨਹੀਂ ਤਾਂ ਲੈ ਜਾਂਦੇ।
ਮੈਂ ਤਾਂ ਢੇਰੀ ਕਰਾਉਣੀ ਆ।
ਮੈਂ ਤਾਂ ਉੱਤੋਂ ਚੁਕਾਉਣੀ ਹੈ।
ਸਾਢੇ ਤਿੰਨ ਸੌ ਰੁਪਏ ਜੀ।
ਭਾਵੇਂ ਉੱਤੋਂ ਚੁਕਾ ਦੀ, ਭਾਵੇਂ ਉੱਤੋਂ ਲਾ ਦੀ, ਐ ਵੀ ਨਹੀਂ ਕੋਈ ਚੁਕਾਉਣ ਦੀ ਵੀ ਨਹੀਂ ਲੋੜ ਤੈਨੂੰ।
ਪਚਵੰਜਾ, ਸੱਠ, ਪੈਂਹਠ, ਸੱਤਰ,
ਦੱਸੋ ਫਿਰ, ਬੰਦਾ ਚਾਹੀਦਾ ਬੰਦਾ ਲੈ
ਤੇ ਚੱਲ ਤੇ
ਪਝੱਤਰ,
ਜਾਓ।
ਬੰਦਾ ਚਾਹੀਦਾ, ਮੈਨੂੰ ਤਾਂ ਚਾਹੀਦਾ ਨਹੀਂ।
ਅੱਸੀ, ਪਚਾਸੀ, ਨੱਬੇ,
ਜੇ ਤੂੰ ਨਹੀਂ ਚੁਕਾ ਸਕਦਾ, ਤੂੰ ਆਪਦਾ ਲੈ ਜਾ।
ਨਹੀਂ, ਮੈਂ ਤਾਂ ਉੱਤੋਂ ਚੁਕਾਉਣੀ ਹੈ, ਮੈਂ ਤਾਂ ਇਹ ਤਾਂ ਸਾਡਾ ਕੰਮ ਇੱਕ ਹੈਗਾ ਹੀ ਉਹਨਾਂ ਦਾ ਹੁੰਦਾ ਹੀ ਹੈ ਬਸ।
ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ
ਦੂਜਾ ਮੈਂ ਆਪੇ ਕਰੂੰਗਾ।
ਆ ਜਾਓ।
ਬੋਲਾਂ ਬਾਈ ਨਾ। ਚਾਰ ਸੌ ਪੰਜ ਰੁਪਏ।
ਹਾਂ, ਕੀ ਹੈ ਸਾਧਨ ਤੇਰੇ ਕੋਲ?
ਲੋ ਵੀ ਚਾਰ ਸੌ ਤੇ ਪੰਜ ਰੁਪਏ ਵੀ ਲੱਗੇ, ਪਰ ਕਿਸਾਨ ਵੀਰ ਨੇ ਨਹੀਂ ਵੇਚੀ। ਆਹ ਤੂੜੀ ਸੀ ਵੀ ਅੰਦਰ ਦੀ,
ਆ ਜਾਓ, ਗੱਡੀ ਤੇ ਆ ਜਾਓ।
ਨਹੀਂ ਬਾਬਾ, ਮੈਂ
ਬਾਕੀ ਅੱਗੇ ਦੇਖਦੇ ਆ।
ਤੂੰ ਜਾਏਗਾ ਉੱਥੇ ਪੰਜ ਪੰਜ ਤਿੰਨ
ਕਿੱਥੇ ਚਾਵੜੂ ਆ?
ਅੱਠ ਸੌ ਰੁਪਏ ਕਿਰਾਇਆ ਜਿਹੜਾ
ਬਾਈ? ਅੰਕਲ ਕਿੱਥੇ ਆ?
ਕਿੰਨਾ ਕਰਾਇਆ?
ਹੈਂ?
ਕੋਈ ਗੱਲ ਨਹੀਂ।
ਉਹ ਲਿਜਾਣੀ ਬਾਈ, ਉਰੇ ਆ।
ਆ ਹੀ ਗਏ ਸਾਰੇ ਯਾਰ ਫੇਰ ਤਾਂ। ਅੱਠ ਸੌ ਰੁਪਏ ਕਿਰਾਇਆ ਲੱਗੂ, ਜਾੜੂ ਬੈਠਾ ਨਹੀਂ ਬੋਲੀ ਹੋਵੇ।
ਅੱਠ ਸੌ ਰੁਪਇਆ ਕਿਰਾਇਆ ਮੰਗਦੇ, ਲਿਜਾਣੀ ਤਾਂ। ਬੋਲੋ ਜੀ ਅੰਦਰ ਦੀ।
ਅੰਦਰ ਦੀ ਬੋਲੋ ਜੀ। ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਚਾਰ ਸੌ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਚਾਰ ਸੌ ਪਚਵੰਜਾ ਬੋਲਦਾ ਕੋਈ? ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਣਾ ਕਿ ਨਹੀਂ? ਚਾਰ ਸੌ ਸੱਤਰ ਰੁਪਏ ਬਈ, ਕੱਲ੍ਹ ਦੀ ਕਮੀ ਨਿਕਲ ਗਈ ਤੇਰੀ।
ਲੋ ਵੀ ਇਹ ਟਰਾਲੀ ਲੱਗੀ ਹੈ ਚਾਰ ਸੌ ਤੇ ਸੱਤਰ ਰੁਪਏ।
ਘਰੇ ਜਾ ਕੇ ਮਾਜਾ
ਹੋਰ ਹੈ
ਆ ਜਾ ਬਾਈ,
ਹੈ
ਸੌ ਰੁਪਏ ਦੇ ਦੇ।
ਹੈ
ਇੱਥੇ ਲਾਉਣਾ ਦੇ ਯਾਰ।
ਨਹੀਂ, ਉਹ ਫਿਰਦਾ ਹੋਵੇ ਉੱਥੇ ਗੱਲਾਂ ਮਾਰੀਆਂ ਟਰੈਕਟਰ ਵਾਲੇ ਨਾਲ।
ਟਰਾਲੀ ਤੋਂ ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ। ਕਿਵੇਂ ਆ ਤੇਰਾ ਕੀ? ਹਾਂ ਬਾਈ, ਹੋਰ ਗਿਆ ਤੈਨੂੰ ਬਹੁਤ ਦਿਨ ਹੋ ਗਿਆ।
ਆ ਕੀ ਰੇਟ?
ਸਾਢੇ ਤਿੰਨ ਸੌ ਰੁਪਈਆ ਹੈ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨਾ? ਤਿੰਨ ਸੌ ਨੱਬੇ ਪੰਜਾਹ
ਲੋ ਵੀ ਤਿੰਨ ਸੌ ਤੇ ਨੱਬੇ ਰੁਪਏ ਲੱਗੀ ਹੈ ਵੀ।
ਕਿੱਥੇ ਗਿਆ ਜੀ?
ਠੀਕ ਆ ਹੁਣ।
ਕਿਹਦੀ ਆ ਬਾਈ? ਬਾਹਰ ਦੀ ਆਈ ਨਿਕਲੂ ਸਾਰੀ
ਅਗਲੇ ਨੂੰ ਛੱਡ ਕੇ ਥਾਂ ਛੱਡ ਆਪ ਛੱਡ ਕੇ ਵੇਖ ਲਓ, ਫੇਰ ਪਤਾ ਲੱਗਦਾ ਜੀ ਨਹੀਂ ਦੀ ਉਹ।
ਬਾਹਰ ਦੀ ਤੂੜੀ ਆਈ। ਬੋਲੋ ਕਿਹੜਾ ਬਣਾ ਬਾਈ? ਸਮਾਸਰ ਜਾਏਗਾ? ਪੁੱਛ ਲਾ।
ਚੱਲ ਦੱਸ।
ਅੱਠ ਸੌ ਰੁਪਇਆ ਕਿਰਾਇਆ ਮਿਲੂਗਾ ਨਾਲ, ਅੱਠ ਸੌ ਰੁਪਇਆ, ਦਸ ਵੀਹ ਰੁਪਏ ਇੱਕ ਕੁਆਂਟਲ ਮਗਰ ਵਧਣਗੇ ਵੀ। ਬੋਲ ਬੋਲ, ਛੇਤੀ ਕਰ।
ਕਿਉਂ ਵੀ ਕਿਉਂ ਕਰਨੀ ਹੈ? ਤੂੰ ਵੇਖ, ਮੈਂ ਸੱਚੀ ਦੇਣਾ।
ਯਾਨੀ ਬਾਈ ਚੱਲ ਮਾ ਬੋਲੋ ਜੀ, ਖਾਲੀ ਤੂੜੀ ਇੱਥੋਂ ਕਢਾ ਕੇ ਲੈ ਜੀ।
ਪਿੰਡ ਕਿਹੜਾ ਤੁਹਾਡਾ?
ਬੋਲੋ ਬੋਲੋ। ਲੈ ਤਿੰਨ ਸੌ ਰੁਪਇਆ ਯਾਰ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ ਬੋਲਣਾ ਬਾਈ ਕਿ ਪੰਜ? ਹਾਂ ਬਾਈ, ਤਿੰਨ ਸੌ ਪੰਜ ਉਧਰ ਤਿੰਨ ਸੌ ਪੰਜ ਬੋਲਾਂਗੇ ਨਾ। ਤਿੰਨ ਸੌ ਪੰਜ ਰੁਪਏ ਸ਼ਹਿਰ ਚ ਲਾਉਣੀ ਬਈ।
ਲੋ ਵੀ ਤਿੰਨ ਸੌ ਤੇ ਪੰਜ ਰੁਪਏ ਵੀ ਲੱਗੀ ਆ, ਬਾਹਰ ਦੀ ਤੂੜੀ ਇਹ ਸੀਗੀ। ਤੇ ਰੇਟ ਬਈ ਅੱਜ ਜਿਹੜਾ ਸਾਢੇ ਚਾਰ ਸੌ ਤੋਂ ਥੱਲੇ ਹੀ ਰਿਹਾ। ਤੇ ਬਾਕੀ ਬਈ ਡੇਲੀ ਦਾ ਰੇਟ ਹੁੰਦਾ, ਗਾਹਕ ਦੇ ਸਿਰ 'ਤੇ ਵਾਧਾ ਘਟਦਾ ਹੀ ਰਹਿੰਦਾ। ਪਰ ਅੱਜ ਜਿਹੜਾ ਰੇਟ ਰਿਹਾ ਬਈ ਤਿੰਨ ਸੌ ਤੇ ਲੈ ਕੇ ਜਿਹੜਾ ਚਾਰ ਕੁ ਸੌ ਤੱਕ ਜਿਹੜੀਆਂ ਜ਼ਿਆਦਾ ਟਰਾਲੀਆਂ ਵਿਕੀਆਂ। ਆਮ ਬਈ ਜਿਹੜਾ ਰੇਟ ਆ ਟੌਪ ਦਾ ਸਾਢੇ ਕੁ ਚਾਰ ਸੌ ਦੇ ਆਸ-ਪਾਸ ਗਿਆ। ਤੇ ਡੇਲੀ ਦਾ ਵੀ ਰੇਟ ਹੁੰਦਾ, ਵਾਧਾ ਘਟਦਾ ਹੀ ਰਹਿੰਦਾ। ਤੇ ਅੱਜ ਬਈ ਜਿਹੜੀ ਪਾ ਟਰਾਲੀ ਪੰਜ ਸੌ ਤੋਂ ਜਿਹੜੀ ਕੋਈ ਵੀ ਨਹੀਂ ਗਈ। ਤੇ ਧੰਨਵਾਦ ਬਈ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਹਾਂ ਬਈ ਅਗਲੀ ਵੀਡੀਓ ਦੇ ਵਿੱਚ। ਤੇ ਤਰੀਕ ਬਈ ਅੱਜ ਜਿਹੜੀ ਸੀਗੀ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਦੇ ਜਿਹੜੇ ਇਹ ਬੋਲੀ ਹੋਈ ਆ ਵੀ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਡੇਲੀ ਦਾ ਜਿਹੜਾ ਰੇਟ ਹੁੰਦਾ। ਤੇ ਬੋਲੀ ਸਵੇਰੇ ਵੀ ਸਾਢੇ ਸੱਤ ਵਜੇ ਜਿਹੜੀ ਪੂਰੀ ਸ਼ੁਰੂ ਹੋ ਜਾਂਦੀ ਆ। ਤੇ ਹਰੇ ਚਾਰੇ ਦੀ ਬੋਲੀ ਵੀ ਗਿਆਰਾਂ ਵਜੇ ਸ਼ੁਰੂ ਹੁੰਦੀ ਆ। ਤੇ ਰੇਟ ਜਿਹੜਾ ਹਰੇ ਚਾਰੇ ਦਾ ਚੱਲ ਰਿਹਾ ਸਾਢੇ ਕੁ ਤਿੰਨ ਸੌ ਦੇ ਆਸ-ਪਾਸ ਜਿਹੜਾ ਹਰੇ ਚਾਰੇ, ਕੱਲ੍ਹ ਜਿਹੜਾ ਤਿੰਨ ਸੌ ਚਾਲੀ ਰੁਪਈਏ ਬਈ ਜਿਹੜਾ ਟੌਪ ਦਾ ਰੇਟ ਲੱਗਿਆ ਸੀ। ਤੇ ਬਾਕੀ ਅੱਜ ਦਾ ਰੇਟ ਬਈ ਜ਼ਰੂਰ ਸਾਂਝਾ ਕਰਾਂਗੇ। ਡੇਲੀ ਦਾ ਜੇ ਬਈ ਤੁਸੀਂ ਰੇਟ ਜਾਣਨਾ ਤਾਂ ਆਪਣੇ ਫੇਸਬੁੱਕ ਪੇਜ Vapari ਨਾਲ ਤੁਸੀਂ ਜੁੜ ਸਕਦੇ ਹੋ। ਡੇਲੀ ਦਾ ਰੇਟ ਵੀ, ਸਬਜ਼ੀ ਦਾ ਰੇਟ, ਚਾਹੇ ਤੁਸੀਂ ਤੂੜੀ ਦਾ ਰੇਟ ਜਾਂ ਹਰੇ ਚਾਰੇ ਦਾ ਰੇਟ ਵੀ ਉੱਥੇ ਜਾ ਕੇ ਦੇਖ ਸਕਦੇ ਹੋ। ਤੇ ਧੰਨਵਾਦ ਵੀ ਸਾਰੇ ਵੀਰਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ।